PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ਔਰ ਖਬਰ ਦੇਖ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਪੂਰੇ ਦੇ ਪੂਰੇ ਪਰਿਵਾਰ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ ਤੇ ਤਿੰਨਾਂ ਦੀਆਂ ਮ੍ਰਿਤਕ ਦੇਹਾਂ, ਯਾਨੀ ਪਤੀ, ਪਤਨੀ ਤੇ ਪੁੱਤਰ ਦੀ ਮ੍ਰਿਤਕ ਦੇਹ ਇੱਕ ਕਾਰ ਦੇ ਵਿੱਚੋਂ ਬਰਾਮਦ ਹੋਈ ਹੈ। ਕੱਲ ਦੇਰ ਸ਼ਾਮ ਦੀਆਂ ਇਹ ਤਸਵੀਰਾਂ ਨੇ, ਪਰ ਇਸ ਵਕਤ ਅਸੀਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੀਆਂ ਇਹ ਖਤਰਨਾਕ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਖੁਦਕੁਸ਼ੀ ਕੀਤੀ ਗਈ ਹੈ। ਤਿੰਨਾਂ ਦੇ ਸਿਰ ਦੇ ਵਿੱਚ ਗੋਲੀ ਲੱਗੀ ਹੋਈ ਹੈ, ਯਾਨੀ ਕਿ ਸਾਫ਼ ਹੈ ਜੋ ਪਿਸਤੌਲ ਹੈ ਉਹ ਨੌਜਵਾਨ ਦੇ ਹੱਥ ਵਿੱਚ ਹੈ। ਪੰਤਾਲੀ ਸਾਲ ਕਰੀਬ ਸੰਦੀਪ ਦੀ ਉਮਰ ਦੱਸੀ ਜਾ ਰਹੀ ਹੈ, ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ। ਉਸ ਦੇ ਹੱਥ ਵਿੱਚ ਬੰਦੂਕ ਹੈ, ਸਿਰ ਵਿੱਚ ਯਾਨੀ ਕਨਪਟੀ ਤੇ ਗੋਲੀ ਵੱਜੀ ਹੋਈ ਹੈ। ਇਸ ਤੋਂ ਪਹਿਲਾਂ ਪਤਨੀ ਦੇ ਵੀ ਸਿਰ ਦੇ ਵਿੱਚ ਗੋਲੀ ਵੱਜੀ ਹੋਈ ਹੈ ਤੇ ਜੋ ਨੌਜਵਾਨ ਉਹਦਾ ਪੁੱਤਰ ਹੈ ਉਸ ਦੇ ਵੀ ਸਿਰ ਦੇ ਵਿੱਚ ਗੋਲੀ ਵੱਜੀ ਹੋਈ ਹੈ। ਉਹ ਇੰਨੀਆਂ ਖਤਰਨਾਕ ਤਸਵੀਰਾਂ ਨੇ, ਖੂਨ ਨਾਲ ਲਥਪੱਥ ਤਸਵੀਰਾਂ ਨੇ, ਅਸੀਂ ਤੁਹਾਨੂੰ ਉਹ ਤਸਵੀਰਾਂ ਨਹੀਂ ਦਿਖਾ ਸਕਦੇ, ਲੇਕਿਨ ਜਿੰਨੀਆਂ ਕੁ ਦਿਖਾਣੀਆਂ ਚਾਹੀਦੀਆਂ ਨੇ ਉਹ ਦਿਖਾ ਰਹੇ ਹਾਂ। ਫਿਲਹਾਲ ਸਰਕਾਰੀ ਹਸਪਤਾਲ ਦੇ ਵਿੱਚ ਮ੍ਰਿਤਕ ਦੇਹਾਂ ਨੂੰ ਪਹੁੰਚਾ ਦਿੱਤਾ ਗਿਆ ਹੈ, ਪੋਸਟਮਾਰਟਮ ਕੀਤਾ ਜਾ ਰਿਹਾ ਹੈ ਔਰ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਵੈਪਨ ਗੱਡੀ ਵਿੱਚੋਂ ਬਰਾਮਦ ਹੋਇਆ ਉਸੇ ਦੇ ਨਾਲ ਗੋਲੀਬਾਰੀ ਜੋ ਇੱਕ ਦੂਸਰੇ ਦੇ ਉੱਤੇ ਗੋਲੀ ਚਲਾਈ ਗਈ ਹੈ ਜਾਂ ਫਿਰ ਕਿਸੇ ਹੋਰ ਨੇ ਗੋਲੀਆਂ ਮਾਰ ਕੇ ਕਤਲ ਕਰਕੇ ਪਿਸਤੌਲ ਉੱਥੇ ਨੌਜਵਾਨ ਦੇ ਹੱਥ ਵਿੱਚ ਰੱਖ ਦਿੱਤੀ ਹੋਵੇ। ਪੁਲਿਸ ਵੱਖੋ ਵੱਖਰੇ ਐਂਗਲਸ ਤੋਂ ਇਸ ਘਟਨਾਕ੍ਰਮ ਦੀ ਜਾਂਚ ਕਰ ਰਹੀ ਹੈ, ਪਰ ਸ਼ੁਰੂਆਤੀ ਜਾਂਚ ਵਿੱਚ ਪੁਲਿਸ ਦਾ ਕਹਿਣਾ ਕਿ ਇੰਜ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਖੁਦਕੁਸ਼ੀ ਕੀਤੀ ਹੋਵੇ ਪਰਿਵਾਰ ਨੇ ਸਮੂਹਿਕ ਤੌਰ ਦੇ ਉੱਤੇ, ਯਾਨੀ ਕਿ ਪਹਿਲਾਂ ਪਤਨੀ ਦੇ ਜਾਂ ਫਿਰ ਪੁੱਤਰ ਦੇ ਗੋਲੀ ਮਾਰੀ ਹੋਵੇ ਤੇ ਉਸ ਤੋਂ ਬਾਅਦ ਜੋ ਕਾਰ ਦੀ ਡਰਾਈਵਿੰਗ ਸੀਟ ਤੇ ਬੈਠਾ ਨੌਜਵਾਨ ਉਸਨੇ ਆਪਣੇ ਆਪ ਨੂੰ ਗੋਲੀ ਮਾਰੀ ਹੋਵੇ। ਮੁਕਤਸਰ ਏਰੀਆ ਦਾ ਰਹਿਣ ਵਾਲਾ ਨੌਜਵਾਨ ਹੈ ਔਰ ਕਾਫੀ ਯਾਨੀ ਕਿ ਠੀਕ ਠਾਕ ਪਰਿਵਾਰ ਦੱਸਿਆ ਜਾ ਰਿਹਾ ਹੈ, ਪੈਸੇ ਵਾਲਾ ਪਰਿਵਾਰ ਹੈ, ਮੋਹਾਲੀ ਦੇ ਵਿੱਚ ਆਪਣੀ ਕੋਠੀ ਹੈ, ਆਪਣੀ ਗੱਡੀ ਹੈ, ਲੇਕਿਨ ਕਿਉਂ ਖੁਦਕੁਸ਼ੀ ਕੀਤੀ ਗਈ ਹੈ ਪੁਲਿਸ ਇਹ ਵੀ ਜਾਂਚ ਪੜਤਾਲ ਕਰ ਰਹੀ ਹੈ, ਕਿਉਂਕਿ ਪਹਿਲਾਂ ਵੀ ਐਸੀਆਂ ਕਈ ਖਬਰਾਂ ਆਈਆਂ ਨੇ ਕਿ ਜਦੋਂ ਪੂਰੇ ਦੇ ਪੂਰੇ ਪਰਿਵਾਰ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ, ਕਿਸੇ ਦੇ ਉੱਤੇ ਕਰਜ਼ਾ ਹੁੰਦਾ ਤੇ ਕਿਸੇ ਨੂੰ ਧਮਕੀਆਂ ਹੁੰਦੀਆਂ ਨੇ, ਪਰ ਜਦੋਂ ਵੀ ਐਸੀ ਸਿਚੁਏਸ਼ਨ ਆਉਂਦੀ ਹੈ ਤਾਂ ਮ੍ਰਿਤਕਾਂ ਦੇ ਕੋਲੋਂ ਕਿਤੇ ਨਾ ਕਿਤੇ ਸੁਸਾਈਡ ਨੋਟ ਬਰਾਮਦ ਕੀਤਾ ਜਾਂਦਾ ਹੈ। ਇਸ ਕੇਸ ਦੇ ਵਿੱਚ ਹਾਲੇ ਤੱਕ ਕੋਈ ਵੀ ਸੁਸਾਈਡ ਨੋਟ ਬਰਾਮਦ ਨਹੀਂ ਕੀਤਾ ਗਿਆ, ਇਸ ਕਰਕੇ ਪੁਲਿਸ ਵੀ ਦੋਚਿੱਤੀ ਚ ਹੈ ਕਿ ਵਾਕਈ ਇਹਨਾਂ ਨੇ ਖੁਦਕੁਸ਼ੀ ਕੀਤੀ ਹੈ ਜਾਂ ਫਿਰ ਇਹ ਇੱਕ ਮਰਡਰ ਹੈ ਔਰ ਖੁਦਕੁਸ਼ੀ ਦਾ ਇੱਕ ਡਰਾਮਾ ਰਚਿਆ ਜਾ ਰਿਹਾ ਹੈ ਜਿਸ ਨੇ ਵੀ ਇਹਨਾਂ ਦਾ ਹੱਤਿਆ ਕੀਤੀ ਹੋਵੇ। ਵੱਖੋ ਵੱਖਰੇ ਐਂਗਲਸ ਤੋਂ ਇਸ ਦੀ ਪੜਤਾਲ ਕੀਤੀ ਜਾ ਰਹੀ ਹੈ। ਹੁਣ ਆਹ ਤਸਵੀਰਾਂ ਦੇਖ ਲਓ, ਉਸ ਮਹਿਲਾ ਦੀਆਂ ਤਸਵੀਰਾਂ ਦੇਖ ਲਓ, ਬੇਟੇ ਦੀ ਤਸਵੀਰ ਦੇਖ ਲਓ, ਹਲੇ ਛੋਟੀ ਉਮਰ ਦਾ ਹੈ ਤੇ ਨਾਲ ਨਾਲ ਉਸ ਨੌਜਵਾਨ ਨੇ ਸੰਦੀਪ ਨੇ ਜਿਹਨੇ ਆਪਣੇ ਗੋਲੀ ਮਾਰੀ ਦੱਸੀ ਜਾ ਰਹੀ ਹੈ। ਤਾਂ ਸੰਦੀਪ ਸਿੰਘ ਪੰਤਾਲੀ ਸਾਲ ਦੀ ਉਮਰ ਹੈ। ਇਸ ਤੋਂ ਇਲਾਵਾ ਜਿਹੜੀ ਉਹਦੀ ਪਤਨੀ ਹੈ MandeepKaur ਬਿਆਲੀ ਸਾਲ ਔਰ ਪੁੱਤਰ ਅਬੇ ਪੰਦਰਾਂ ਸਾਲ, ਇਹਨਾਂ ਦੀ ਉਮਰ ਹੈ ਪੰਦਰਾਂ, ਬਿਆਲੀ ਔਰ ਪੰਤਾਲੀ। ਤਿੰਨ ਮ੍ਰਿਤਕ ਦੇਹਾਂ ਕਾਰ ਦੇ ਵਿੱਚੋਂ ਬਰਾਮਦ ਹੋਈਆਂ ਨੇ, ਤੇਪਲਾ ਰੋਡ ਦੇ ਉੱਤੇ ਬਰਾਮਦ ਹੋਈਆਂ ਨੇ। ਰਾਜਪੁਰਾ ਤੇਪਲਾ ਰੋਡ ਦੇ ਉੱਤੇ ਗੱਡੀ ਬਰਾਮਦ ਹੋਈ ਹੈ ਸ਼ਾਮ ਨੂੰ, ਕੱਲ ਦੇਰ ਸ਼ਾਮ। ਉਸ ਤੋਂ ਬਾਅਦ ਜਦ ਮੌਕੇ ਤੇ ਦੇਖਿਆ ਗਿਆ, ਜਿਹੜੇ ਆਲੇ ਦੁਆਲੇ ਲੋਕ ਆਏ ਤਾਂ ਅੰਦਰ ਤਿੰਨ ਲੋਕਾਂ ਦੀਆਂ ਖੂਨ ਨਾਲ ਲਥਪੱਥ ਲਾਸ਼ਾਂ ਪਈਆਂ ਸੀ। ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪੁਲਿਸ ਮੌਕੇ ਤੇ ਪਹੁੰਚਦੀ ਹੈ, ਐਂਬੂਲੈਂਸ ਬੁਲਾਈ ਜਾਂਦੀ ਹੈ, ਤਾਂ ਤਿੰਨੇ ਲਾਸ਼ਾਂ ਨੂੰ ਗੱਡੀ ਵਿੱਚੋਂ ਕੱਢਿਆ ਜਾਂਦਾ ਔਰ ਬੋਰੀਆਂ ਦੇ ਵਿੱਚ ਪਾ ਕੇ ਇਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਫਿਲਹਾਲ ਪੋਸਟਮਾਰਟਮ ਦੇ ਲਈ ਹਸਪਤਾਲ ਰੱਖ ਦਿੱਤੀਆਂ ਗਈਆਂ ਨੇ ਤਿੰਨੇ ਮ੍ਰਿਤਕ ਦੇਹਾਂ।
ਪੁਲਿਸ ਹੁਣ ਵੱਖੋ ਵੱਖਰੇ ਐਂਗਲਸ ਤੋਂ ਜਾਂਚ ਕਰ ਰਹੀ ਹੈ। ਇਹ ਵੀ ਜਾਂਚ ਕਰ ਰਹੀ ਹੈ ਕਿ ਪਰਿਵਾਰ ਦੇ ਉੱਤੇ ਕੋਈ ਕਰਜ਼ਾ ਤਾਂ ਨਹੀਂ ਸੀ, ਪਰਿਵਾਰ ਕੋਈ ਮਾਨਸਿਕ ਪ੍ਰਤਾੜਨਾ ਤਾਂ ਨਹੀਂ ਕੋਈ ਦੇ ਰਿਹਾ ਸੀ। ਹਾਲਾਂਕਿ ਇੰਨਾ ਜ਼ਰੂਰ ਪੁਲਿਸ ਨੇ ਕਿਹਾ ਕਿ ਇਹ ਬਾਕੀ ਜ਼ਿਆਦਾ ਸਮਾਜ ਨਾਲੋਂ ਥੋੜਾ ਜਿਹਾ ਵੱਖ ਰਹਿਣਾ ਪਰਿਵਾਰ ਪਸੰਦ ਕਰਦਾ ਸੀ, ਇਕੱਲੇ ਰਹਿਣਾ ਵੱਧ ਪਸੰਦ ਕਰਦਾ ਸੀ। ਕੀ ਉਹੀ ਮੌਤ ਦਾ ਕਾਰਨ ਹੈ? ਕਿਉਂ ਇਹ ਖੁਦਕੁਸ਼ੀ ਕੀਤੀ ਹੈ? ਹੋਰ ਕੀ ਕੀ ਕਾਰਨ ਹੋ ਸਕਦੇ ਨੇ? ਬੈਂਕ ਡਿਟੇਲਸ ਕਢਾਈਆਂ ਜਾ ਰਹੀਆਂ ਨੇ। ਕਿਸੇ ਤੋਂ ਪੈਸੇ ਦਾ ਲੈਣ ਦੇਣ ਦਾ ਕੰਮ ਤਾਂ ਨਹੀਂ ਸੀ, ਕਿਸੇ ਵੱਲੋਂ ਕੋਈ ਧਮਕੀਆਂ ਤਾਂ ਨਹੀਂ ਆ ਰਹੀਆਂ ਸੀ। ਤਾਂ ਮੋਬਾਈਲ ਫੋਨ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ। ਜਿੰਨੇ ਵੀ ਇਲੈਕਟ੍ਰੋਨਿਕ ਉਪਕਰਨ ਨੇ ਜੋ ਗੱਡੀ ਦੇ ਵਿੱਚੋਂ ਬਰਾਮਦ ਹੋਏ ਨੇ, ਉਹ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਏ ਨੇ ਔਰ ਉਹਨਾਂ ਨੂੰ ਫੋਰੈਂਸਿਕ ਜਾਂਚ ਦੇ ਲਈ ਭੇਜ ਦਿੱਤਾ ਗਿਆ ਵਾ, ਤਾਂ ਕਿ ਜੇਕਰ ਕੋਈ ਡਾਟਾ ਮੋਬਾਈਲ ਦੇ ਵਿੱਚੋਂ ਮੰਨ ਲਓ ਡਿਲੀਟ ਵੀ ਕੀਤਾ ਹੈ ਤਾਂ ਉਹ ਫੋਰੈਂਸਿਕ ਜਿਹੜੇ ਐਕਸਪਰਟ ਨੇ ਉਹ ਡਾਟਾ ਵੀ ਰਿਕਵਰ ਕਰ ਲੈਂਦੇ ਨੇ। ਇਸ ਤੋਂ ਪਤਾ ਚੱਲਦਾ ਕਿ ਜੋ ਹਿਸਟਰੀ ਦੇ ਵਿੱਚ ਕਿਸੇ ਨਾਲ ਗੱਲਬਾਤ ਕੀਤੀ ਹੋਵੇ, ਭਾਵੇਂ ਮੈਸੇਜਿੰਗ ਰਾਹੀਂ ਕੀਤੀ ਹੋਵੇ ਜਾਂ ਕਾਲਸ ਹੋਣ, ਨੈਸ਼ਨਲ ਜਾਂ ਫਿਰ ਇੰਟਰਨੈਸ਼ਨਲ ਹੋਣ, ਜਿਸ ਵੀ ਤਰੀਕੇ ਦੀਆਂ, ਤਾਂ ਇਹਨਾਂ ਦੀ ਸਾਰਿਆਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰਕਾਰ ਐਡਾ ਵੱਡਾ ਘਟਨਾਕ੍ਰਮ ਕਿਵੇਂ ਹੋਇਆ, ਐਡਾ ਵੱਡਾ ਕਦਮ ਇਸ ਪਰਿਵਾਰ ਨੇ ਕਿਉਂ ਚੱਕਿਆ। ਕਿਉਂ? ਕਿਉਂਕਿ ਮਿੰਟਾਂ ਸਕਿੰਟਾਂ ਦੇ ਵਿੱਚ ਪੂਰਾ ਪਰਿਵਾਰ ਖਤਮ ਹੋ ਗਿਆ। ਤਿੰਨਾਂ ਦੇ ਕਟਪਟੀ ਦੇ ਉੱਤੇ ਗੋਲੀਆਂ ਵੱਜੀਆਂ ਨੇ। ਕੀ ਕੁਐਸਚਨ ਮਾਰਕ ਇਹ ਆ ਰਿਹਾ ਕਿ ਇਸ ਨੌਜਵਾਨ ਨੇ ਯਾਨੀ ਸੰਦੀਪ ਨੇ ਪਹਿਲਾਂ ਆਪਣੀ ਪਤਨੀ ਔਰ ਪੁੱਤਰ ਨੂੰ ਮਾਰਿਆ, ਉਸ ਤੋਂ ਬਾਅਦ ਖੁਦ ਦੇ ਗੋਲੀ ਮਾਰੀ, ਜਾਂ ਫਿਰ ਕੋਈ ਆ ਕੇ ਇਹਨਾਂ ਦਾ ਕਤਲ ਕਰ ਗਿਆ ਔਰ ਇਸ ਨੂੰ ਇੱਕ ਰੰਗਤ ਇਸ ਤਰੀਕੇ ਦੀ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਸ ਤਰੀਕੇ ਦੇ ਨਾਲ ਪਰਿਵਾਰ ਨੇ ਹੀ ਖੁਦਕੁਸ਼ੀ ਕੀਤੀ ਹੋਵੇ। ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਕੋਈ ਅਹਿਮ ਜਾਣਕਾਰੀ ਮੀਡੀਆ ਦੇ ਨਾਲ ਸਾਂਝਾ ਕਰ ਰਹੀ ਹੈ। ਸਭ ਤੋਂ ਪਹਿਲਾਂ ਆਪਾਂ ਉਹ ਸੁਣ ਲੈਂਦੇ ਹਾਂ।
ਬਨੂੜ ਤੋਂ ਟੇਪਲਾ ਰੋਡ ਜਾਂਦੀ ਹੈ, ਉੱਥੇ ਇੱਕ ਚਾਰ ਕਿਲੋਮੀਟਰ ਅੱਗੇ ਇੱਕ ਪਿੰਡ ਪੈਂਦਾ, ਉੱਥੇ ਇੱਕ ਫੋਰਚੂਨਰ ਗੱਡੀ ਜਿਹਦੇ ਵਿੱਚ ਫੈਮਿਲੀ ਦੇ ਤਿੰਨ ਬੰਦੇ ਮ੍ਰਿਤਕ ਹਾਲਤ 'ਚ ਪਏ ਆ। ਜੋ ਮੌਕੇ 'ਤੇ ਅਸੀਂ ਪੁਲਿਸ ਪਾਰਟੀ ਮੇਰੇ ਨਾਲ ਉੱਥੇ ਅਸੀਂ ਪਹੁੰਚੇ, ਜਿੱਥੇ ਅਸੀਂ ਦੇਖਿਆ ਵੀ ਇੱਕ ਮੋਹਾਲੀ ਨੰਬਰ ਗੱਡੀ ਜਿਹਦੇ 'ਚ ਅੱਗੇ ਡਰਾਈਵਰ ਸੀਟ 'ਤੇ ਤਿੰਨ ਇੱਕ ਜੈਂਟ ਸੀਗਾ ਤੇ ਨਾਲ ਵਾਈਫ ਸੀ ਤੇ ਪਿੱਛੇ ਜਵਾਕ ਸੀ। ਤਿੰਨਾਂ ਦੇ ਸਿਰ 'ਤੇ ਹੈਡ ਇੰਜਰੀ ਸੀਗੀ ਬੁਲਟ ਦੀ ਆ, ਜੋ ਕਿ ਪੁਆਇੰਟ ਬਲੈਂਕ ਇੰਜਰੀ ਸੀ, ਤੇ ਬੰਦੇ ਦੇ ਹੱਥ ਦੇ ਵਿੱਚ ਵੈਪਨ ਸੀਗਾ, ਜਿਨ੍ਹਾਂ ਦੀ ਬਾਅਦ 'ਚ ਸ਼ਨਾਖਤ ਕੀਤੀ ਗਈ ਤਾਂ ਪਤਾ ਲੱਗਿਆ ਵੀ ਬੰਦੇ ਦਾ ਨਾਮ ਸੰਦੀਪ ਸੰਦੀਪ ਸਿੰਘ ਹੈ ਮੁਕਤਸਰ ਤੋਂ, ਉਹਨਾਂ ਦੀ ਵਾਈਫ MandeepKaur ਤੇ ਬੇਟਾ ਅਬੇ। ਇਹ ਬੇਸਿਕਲੀ ਫੈਮਿਲੀ ਮੁਕਤਸਰ ਤੋਂ ਹੈ, ਜੋ ਹੁਣ ਫਿਲਹਾਲ ਸੈਕਟਰ ਇੱਕ ਸੌ ਨੌ ਮੋਹਾਲੀ 'ਚ ਰਹਿੰਦੇ ਆ। ਉਸ ਤੋਂ ਬਾਅਦ ਇਹਨਾਂ ਦੇ ਵਾਰਸਾਂ ਨੂੰ ਕੰਟੈਕਟ ਕੀਤਾ ਗਿਆ, ਜੋ ਮੌਕੇ 'ਤੇ ਇਹਨਾਂ ਦੇ ਕਜ਼ਨ ਬ੍ਰਦਰ ਆਏ, ਜਿਨ੍ਹਾਂ ਨੇ ਸਾਡੇ ਨਾਲ ਮੌਕਾ ਦੇਖਿਆ। ਉਸ ਤੋਂ ਬਾਅਦ ਮੌਕੇ 'ਤੇ ਸੀਨੀਅਰ ਅਫਸਰ ਤੇ ਫੋਰੈਂਸਿਕ ਟੀਮ ਆਈ, ਜਿਸ ਤੋਂ ਬਾਅਦ ਅੱਜ ਇਹਨਾਂ ਦੇ ਫੈਮਿਲੀ ਮੈਂਬਰ ਆਏ ਆ ਤੇ ਫੈਮਿਲੀ ਮੈਂਬਰ ਦੀ ਸਟੇਟਮੈਂਟ 'ਤੇ ਅਸੀਂ ਪਹਿਲਾਂ ਅਸੀਂ ਇੱਕ ਮੁਕੱਦਮਾ ਦਰਜ ਕਰਾਂਗੇ ਅਗੇਂਸਟ ਸੰਦੀਪ ਸਿੰਘ ਤਿੰਨ ਸੌ ਦੋ ਦਾ ਇੱਕ ਸੌ ਤਿੰਨ ਬੀ ਐਨ ਐਸ 'ਚ। ਉਸ ਤੋਂ ਬਾਅਦ ਸੰਦੀਪ ਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾਊਗੀ।
ਸਰ ਜੀ, ਇਹ ਜਿਹੜਾ ਪੋਸਟਮਾਰਟਮ ਕਰਵਾਉਣਾ ਕਿੱਥੇ ਹੋਊਗਾ ਇਹਨਾਂ ਦਾ?
ਇਹਦਾ postmortem forensic board of doctor ਤੇ ਫੋਰੈਂਸਿਕ ਟੀਮਾਂ ਨਾਲ ਹੋਊਗਾ, ਇਹ ਪਟਿਆਲੇ ਹੋਊਗਾ।
ਹੋਰ ਸਰ ਜੀ, ਮੁੱਢਲੀ ਜਾਂਚ ਤੋਂ ਕੀ ਪਤਾ ਲੱਗਿਆ, ਕਿਉਂ ਕਰਿਆ ਗਿਆ ਸੁਸਾਈਡ?
ਮੁੱਢਲੀ ਜਾਂਚ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਇਹਨਾਂ ਦਾ ਬੇਟਾ ਹੈ ਅਭੇ, ਉਹ ਥੋੜ੍ਹਾ ਮੈਂਟਲੀ ਅਨਸਾਊਂਡ ਸੀਗਾ ਤੇ ਜਿਹੜੇ ਸੰਦੀਪ ਤੇ ਮਨਦੀਪ ਸੀਗੇ ਹਸਬੈਂਡ ਤੇ ਵਾਈਫ, ਇਹ ਵੀ ਥੋੜ੍ਹੇ ਮੈਡੀਕਲੀ ਪ੍ਰੋਬਲਮ ਸੀਗੀ ਇਹਨਾਂ ਨੂੰ, ਤੇ ਬਾਕੀ ਫੈਮਿਲੀ ਜਿਹੜੀ ਸੀਗੀ ਉਹ ਕਨੈਕਟ ਸੋਸ਼ਲੀ ਥੋੜ੍ਹੀ ਕਨੈਕਟਡ ਘੱਟ ਸੀਗੀ। ਨਹੀਂ, ਐਸੀ ਕੋਈ ਗੱਲ ਨਹੀਂ, ਕੋਈ ਕੋਈ ਹਾਲੇ ਤੱਕ ਸਾਨੂੰ ਕੋਈ ਸੁਸਾਈਡ ਲੈਟਰ ਜਾਂ ਫਿਰ ਕੋਈ ਐਸਾ ਨੋਟ ਜਾਂ ਕੋਈ WhatsApp message ਐਸਾ ਕੁਛ ਨਹੀਂ ਮਿਲਿਆ ਜਿਹਦੇ ਤੋਂ ਕੋਈ ਬਲੈਕਮੇਲਿੰਗ ਜਾਂ ਫਿਰ ਕੋਈ ਹੋਰ ਗੱਲ ਹੋਏ।